ਹੋਰ ਤਾਂ ਕੀ ਕਹਿਣਾ ਮਾਮੀ ਜੀ, ਉਹ ਤਾਂ ਇਹਨਾਂ ਨੂੰ ਆਏਂ ਕਹਿੰਦੀ ਸੀ ਵੀ ਤੂੰ ਆ ਖੇਤੀ ਛੱਡ, ਕੋਈ ਆਪਦਾ ਕੰਮ ਤੋਰ ਲਾ। ਕਹਿੰਦੀ ਕਾਹਨੂੰ ਮਿੱਟੀ ਨਾਲ ਮਿੱਟੀ ਹੋਈ ਜਾਂਦਾ।
ਤੇਰੀ ਭੂਆ ਨੂੰ ਤੇ ਐ ਸੀ ਵੀ ਇਹਨਾਂ ਦੋਵਾਂ ਨੂੰ ਮਾਮੀ ਨਾਲੋਂ ਤੋੜਦਾ, ਤਾਂ ਹੀ ਤੇ ਮੇਰੀਆਂ ਬੁਰਾਈਆਂ ਕਰੀ ਗਈ।
ਇਹ ਤਾਂ ਭੈਣ ਜੀ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ। ਇੱਕ ਤਾਂ ਤੁਸੀਂ ਲਵੇ ਲਾਈ ਬੈਠੇ ਹੋ ਜਵਾਕਾਂ ਨੂੰ, ਇੱਕੋ ਤੁਹਾਡੀਆਂ ਬੁਰਾਈਆਂ ਕਰਦੀ ਹੈ। ਫੇਰ ਅਗਲਾ ਕਹਿੰਦਾ ਵੀ ਭੂਆ ਨਾਲ ਵਰਤਦੇ ਨਹੀਂ, ਵਰਤੂ ਕੀ ਅਗਲਾ?
ਪਰ ਭੂਆ ਕਹਿੰਦੀ ਨਾ ਵੀ ਸਾਡੇ ਘਰ ਦੀ ਚਾਬੀ ਰੱਖਣ ਦਾ ਤੇਰੀ ਮਾਮੀ ਦਾ ਹੱਕ ਕੀ ਬਣਦਾ ਹੈ? ਕਹਿੰਦੀ ਜਾਂ ਤਾਂ ਤੇਰੇ ਕੋਲੇ ਹੋਣੀ ਚਾਹੀਦੀ ਹੈ ਜਾਂ ਹੈਪੀ ਕੋਲੇ। ਕਹਿੰਦੀ ਜ਼ਮੀਨ ਦੀ ਮਾਲਕਣ ਤਾਂ ਉਹ ਬਣਾ ਰੱਖੀ ਹੈ, ਹੁਣ ਸਾਡੇ ਘਰ ਦੀ ਵੀ ਬਣਾਤੀ। ਪਰ ਮਾਮੀ ਜੀ, ਮੇਰਾ ਬੜਾ ਦਿਲ ਕਰਦਾ ਹੈ ਵੀ ਮੈਂ ਆਪਦੇ ਸਹੁਰਿਆਂ ਦੇ ਪਿੰਡ ਜਾ ਕੇ ਆਵਾਂ, ਉਹ ਘਰ ਨੂੰ ਖੋਲ ਕੇ ਦੇਖਾਂ।
ਨਾ ਤੈਂ ਉੱਥੇ ਜਾ ਕੇ ਕੀ ਕਰਨਾ? ਛੱਡ ਪਰੇ, ਆਪਾਂ ਨੀ ਉੱਥੇ ਜਾਣਾ ਜੂਣਾ। ਲੈ ਅੱਜ ਇਹ ਵੀ ਚੁੱਪ ਚੁੱਪ ਫਿਰਦੀ ਐ। ਮੈਂ ਇਹਦਾ ਇੰਨਾ ਕਰਦੀ ਆ, ਮੈਨੂੰ ਲੱਗਦਾ ਸਿੰਮੀ ਵਾਂਗੂ ਇੰਨੇ ਵੀ ਮਾੜੀ ਜੀ ਗੱਲ ਦਾ ਗੁੱਸਾ ਕਰ ਲਿਆ। ਨਾਲੇ ਮੈਂ ਕੋਈ ਮਾੜੀ ਗੱਲ ਕਹੀ ਨਹੀਂ ਹੈਗੀ ਇਹਨੂੰ, ਮੈਂ ਇਹੀ ਕਿਹਾ ਵੀ ਉੱਥੇ ਜਾ ਕੇ ਤੂੰ ਕੀ ਕਰਨਾ, ਇਹਦੇ 'ਚ ਮੈਂ ਕਿਹੜਾ ਮਾੜਾ ਕਹਿਤਾ ਉਹਨੂੰ। ਮੈਨੂੰ ਐ ਲੱਗਦਾ ਇਹਦੇ ਦਿਮਾਗ 'ਚ ਭੂਆ ਵਾਲੀਆਂ ਗੱਲਾਂ ਚੱਲਦੀਆਂ ਨੇ, ਹੋਰ ਕਿਤੇ ਉਹਦੀਆਂ ਗੱਲਾਂ 'ਚ ਆ ਕੇ ਘਰ 'ਚ ਕਲੇਸ਼ ਨਾ ਪਾ ਦੇਵੇ। ਹੋਰ ਹੁਣ ਮੈਂ ਇਹਨੂੰ ਕਿੱਦੇ ਦੀ ਤਾਂ ਜਾਣਦੀ ਆ, ਮੈਂ ਇਹਨੂੰ ਇੰਨਾ ਕੁਝ ਕਹਿ ਦਿੰਦੀ ਸੀ, ਇਹਨੇ ਕਦੀ ਮੇਰੀ ਗੱਲ ਦਾ ਗੁੱਸਾ ਨਹੀਂ ਕਰਿਆ, ਹੱਸ ਕੇ ਟਾਲ ਦਿੰਦੀ ਸੀ। ਹੁਣ ਜਿੱਦਣ ਦੀ ਇਹਦੀ ਭੂਆ ਆ ਕੇ ਗਈ ਏ, ਉਦਣ ਦਾ ਇਹਦੇ 'ਚ ਕ- ਬੜਾ ਫਰਕ ਪਿਆ ਹੋਇਆ। ਐਂ ਤਾਂ ਫਿਰ ਅੱਗੇ ਅੱਗੇ ਬਹੁਤ ਔਖਾ ਹੋ ਜੂ। ਮੈਨੂੰ ਤਾਂ ਐਂ ਡਰ ਲੱਗਦਾ ਭੂਆ ਕਿਤੇ ਉਹ ਹੀ ਨਾ ਸਾਡਾ ਘਰ ਖਰਾਬ ਕਰ ਦੇ।
ਮਾਮੀ ਜੀ, ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਹਾਨੂੰ ਚੰਗਾ ਭਲਾ ਦਾ ਪਤਾ ਵੀ ਉੱਤੋਂ ਮੀਂਹ ਆਉਣ ਵਾਲਾ ਹੋਇਆ ਪਿਆ, ਅੰਦਰ ਬਹਿ ਜਾਂਦੇ।
ਨਾ ਪੁੱਤ, ਅੰਦਰ ਤਾਂ ਪੱਖੇ ਥੱਲੇ ਗਰਮੀ ਲੱਗਦੀ ਸੀ, ਇੱਥੇ ਬੱਦਲਵਾਈ 'ਚ ਹਵਾ ਹੁੰਦੀ ਥੋੜੀ ਬਹੁਤੀ, ਤਾਂ ਹੀ ਤਾਂ ਮੈਂ ਇੱਥੇ ਮੰਜਾ ਡਾਇਆ।
ਹਾਂ, ਇਹ ਵੀ ਗੱਲ ਠੀਕ ਹੈ ਤੁਹਾਡੀ।
ਚੱਲ ਪੁੱਤ, ਹੁਣ ਤੂੰ ਚਾਹ ਪੀ ਲੈ ਲਵੀ ਤੋਂ ਮੰਗਾ ਕੇ, ਹੁਣੇ ਬਣਾਈ ਹੈ ਉਹਨੇ, ਮੈਂ ਹੁਣੇ ਪੀ ਕੇ ਹਟੀ ਆ।
ਨਾ ਮਾਮੀ ਜੀ, ਹਜੇ ਨਹੀਂ ਪੀਣੀ, ਬਾਅਦ ਚ ਪੀ ਲੂੰਗਾ ਮੈਂ ਠਹਿਰ ਕੇ।
ਚੱਲ ਕੋਈ ਨਾ ਪੁੱਤ, ਜਦੋਂ ਤੇਰਾ ਜੀ ਕਰੇਗਾ ਉਦੋਂ ਪੀ ਲਈ। ਸੱਚ ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ। ਅੱਜ ਲਵੀ ਮੇਰੇ ਨਾਲ ਨਾ ਮੂੰਹ ਮੋਟਾ ਕਰੀ ਫਿਰਦੀ ਏ। ਆ ਹੁਣ ਚਾਹ ਦੇ ਕੇ ਗਈ ਏ ਮੈਨੂੰ, ਚੁੱਪ ਕਰਕੇ ਦੇ ਗਈ ਏ, ਨਾ ਮੇਰੇ ਕੋਲ ਬੈਠੀ ਏ। ਅੱਗੇ ਤਾਂ ਮੇਰੇ ਕੋਲ ਐਨ ਆਰਾਮ ਨਾਲ ਬਹਿ ਜਾਂਦੀ ਏ, ਗੱਲਾਂ ਬਾਤਾਂ ਕਰਦੀ ਏ। ਪਤਾ ਨਹੀਂ ਅੱਜ ਉਹਨੂੰ ਕੀ ਹੋਇਆ।
ਪਰ ਮਾਮੀ ਜੀ, ਉਹਨੂੰ ਕੀ ਹੋਣਾ?
ਜੇ ਤਾਂ ਕੋਈ ਘਰੇ ਗੱਲ ਹੋਈ ਹੋਵੇ ਫੇਰ ਹੀ ਉਹ ਗੁੱਸੇ ਹੋਊਗੀ। ਨਾਲੇ ਇਹੋ ਜਿਹੀ ਤਾਂ ਕੋਈ ਘਰੇ ਗੱਲ ਹੀ ਨਹੀਂ ਹੋਈ ਜਿਹਦੇ ਨਾਲ ਉਹ ਗੁੱਸਾ ਕਰਕੇ ਬੈਠੀ ਹੋਵੇ। ਉਹ ਤੁਹਾਨੂੰ ਉਹੀ ਭੁਲੇਖਾ ਪਿਆ ਹੋਊਗਾ।
ਨਹੀਂ ਪੁੱਤ, ਮੈਨੂੰ ਭੁਲੇਖਾ ਨਹੀਂ ਲੱਗਿਆ ਹੈਗਾ, ਮੈਂ ਤੈਨੂੰ ਸਹੀ ਕਹਿੰਨੀ ਆ। ਹੁਣ ਮੈਨੂੰ ਚਾਹ ਫੜਾ ਕੇ ਗਈ ਏ, ਚੁੱਪ ਕਰਕੇ ਹੀ ਫੜਾ ਗਈ ਏ। ਅੱਗੇ ਤਾਂ ਮੈਨੂੰ ਕਹਿੰਦੀ ਹੁੰਦੀ ਏ, ਲਓ ਮਾਮੀ ਜੀ ਚਾਹ ਪੀ ਲਓ। ਅੱਜ ਉਹ ਕੁਛ ਵੀ ਨਹੀਂ ਬੋਲੀ, ਐਂ ਹੀ ਚਾਹ ਫੜਾ ਕੇ ਐਂ ਹੀ ਮੁੜ ਗਈ।
ਫਿਰ ਮਾਮੀ ਜੀ ਤੁਸੀਂ ਉਹਨੂੰ ਪੁੱਛ ਲੈਣਾ ਸੀ, ਉਹਦੀ ਕੋਲੇ ਬਿਠਾ ਲੈਣਾ ਸੀ। ਤੁਸੀਂ ਪੁੱਛ ਲੈਂਦੇ ਵੀ ਭਾਈ ਕੀ ਦੁੱਖ ਹੈ, ਤੂੰ ਕਿਉਂ ਨਹੀਂ ਬੋਲਦੀ।
ਪੁੱਛਾਂ ਤੇ ਪੁੱਤ ਤਾਂ ਜੇ ਮੈਨੂੰ ਪਤਾ ਨਾ ਹੋਵੇ।
ਫਿਰ ਮਾਮੀ ਜੀ ਜੇ ਤੁਹਾਨੂੰ ਪਤਾ ਹੈ, ਫਿਰ ਤੁਸੀਂ ਮੈਨੂੰ ਵੀ ਦੱਸ ਦਿਓ ਵੀ ਕੀ ਗੱਲ ਹੋਈ ਆ ਇਹ ਜੀ, ਕਿਉਂ ਉਹ ਚੁੱਪ-ਚੁੱਪ ਫਿਰਦੀ ਆ।
ਚੁੱਪ ਤਾਂ ਉਹ ਤਾਂ ਏ, ਤੇਰੀ ਭੂਆ ਨੇ ਉਹਦੇ ਦਿਮਾਗ 'ਚ ਗਲਤ ਗੱਲਾਂ ਵਾੜੀਆਂ ਹੋਈਆਂ ਨੇ। ਹੁਣ ਉਹ ਮੇਰੇ ਨਾਲ ਤਾਂ ਹੀ ਜਵਾਬ ਸਵਾਲ ਕਰਨ ਲੱਗ ਗਈ।
ਮਾਮੀ ਜੀ ਫਿਰ ਮੈਨੂੰ ਤਾਂ ਪਤਾ ਲੱਗੇ ਵੀ ਉਹ ਕਿਹੜੇ ਜਵਾਬ ਸਵਾਲ ਕਰਦੀ ਆ। ਨਾਲੇ ਭੂਆ ਨੇ ਇਹੋ ਜਿਹਾ ਇਹਨੂੰ ਕੀ ਕਹਿਤਾ ਜਿਹਦੇ ਕਰਕੇ ਇਹ ਐਂ ਚੁੱਪ-ਚੁੱਪ ਰਹਿੰਦੀ ਆ?
ਪੁੱਛ ਨਾ ਪੁੱਤ, ਜਿੱਦੇ ਦੀ ਤੇਰੀ ਭੂਆ ਆਈ ਏ ਉਹਦੇ ਦਾ ਇਹਨੂੰ ਬਹੁਤ ਕੁਛ ਕਹਿ ਕੇ ਗਈ ਏ, ਬਹੁਤ ਚੱਕ ਥੱਲ ਕਰਕੇ ਗਈ ਏ। ਉਹਦੇ ਦੀ ਇਹ ਬਦਲੀ ਪਈ ਏ। ਉਹ ਇਹਨੂੰ ਇਹੋ ਜਿਹੀਆਂ ਪੱਟੀਆਂ ਪੜਾ ਕੇ ਗਈ ਏ ਜਿਹਦੇ ਨਾਲ ਆਪਣਾ ਘਰ ਖਰਾਬ ਹੋ ਸਕਦਾ। ਹੁਣ ਇਹ ਉਹ ਗੱਲਾਂ ਛੇੜਨ ਲੱਗ ਪਈ ਜਿਹੜੀਆਂ ਇਹਨੇ ਅੱਜ ਤੱਕ ਛੇੜੀਆਂ ਨਹੀਂ ਸੀ। ਹੁਣ ਇਹ ਐਂ ਕਹਿੰਦੀ ਏ, ਮੈਂ ਹੁਣ ਸਹੁਰੇ ਪਿੰਡ ਜਾ ਕੇ ਪਿੰਡ ਵਾਲਾ ਘਰ ਦੇਖ ਕੇ ਆਉਣਾ। ਹੁਣ ਉਹਦੀ ਜਿੱਦ ਫੜੀ ਬੈਠੀ ਏ।
ਪਰ ਉੱਥੇ ਦਾ ਤਾਂ ਮਾਮੀ ਜੀ ਇਹਨੇ ਕਦੇ ਕਿਹਾ ਹੀ ਨਹੀਂ ਸੀ ਵੀ ਮੈਂ ਉੱਥੇ ਪਿੰਡ ਜਾ ਕੇ ਘਰ ਦੇਖ ਕੇ ਆਉਣਾ। ਫਿਰ ਹੁਣ ਇਹਨੂੰ ਖਿਆਲ ਇਹ ਕਿਵੇਂ ਆ ਗਿਆ?
ਵੇ ਤੈਨੂੰ ਦੱਸੀ ਤੇ ਜਾਨੀ ਆ ਵੀ ਤੇਰੀ ਭੂਆ ਚੱਕ ਥੱਲ ਕਰਕੇ ਗਈ ਐ ਇਹਨੂੰ। ਉਦਣ ਆਈ ਸੀ, ਚਾਬੀ ਮੰਗਦੀ ਸੀ ਵੀ ਮੇਰੇ ਪੇਕਿਆਂ ਦੇ ਘਰ ਦੀ ਚਾਬੀ ਦੇ ਭਾਈ। ਉਦੋਂ ਹੀ ਇਹਨੂੰ ਕੁਛ ਕਹਿ ਗਈ ਹੋਣੀ ਐ। ਉਹਦੀ ਰੀਸ ਨਾਲ ਹੀ ਹੁਣ ਇਹ ਕਹੀ ਜਾਂਦੀ ਐ ਵੀ ਮੈਂ ਘਰ ਦੇਖ ਕੇ ਆਉਣਾ। ਮੈਂ ਜਵਾਬ ਦੇ ਦਿੱਤਾ। ਮੈਨੂੰ ਲੱਗਦਾ ਉਸੇ ਗੱਲ ਦਾ ਇਹਨੂੰ ਗੁੱਸਾ ਲੱਗਿਆ, ਤਾਂ ਹੀ ਮੂੰਹ ਮੋਟਾ ਕਰਕੇ ਫਿਰੀ ਜਾਂਦੀ ਐ।
ਚਲੋ ਕੋਈ ਨਹੀਂ ਮਾਮੀ ਜੀ, ਉਹਨੂੰ ਮੈਂ ਆਪੇ ਸਮਝਾ ਦੂੰਗਾ। ਮੈਂ ਆਪੇ ਕਹਿ ਦੂੰ ਵੀ ਉੱਥੇ ਜਾ ਕੇ ਕੀ ਕਰਨਾ ਜਦ ਉੱਥੇ ਕੋਈ ਆਪਣਾ ਹੁਣ ਹੈ ਹੀ ਨਹੀਂ। ਚਾਚੇ ਤਾਏ ਨੇ ਉਹ ਚੰਗੀ ਤਰ੍ਹਾਂ ਵਰਤਦੇ ਨਹੀਂ, ਫਿਰ ਉੱਥੇ ਜਾ ਕੇ ਕਰਨਾ ਵੀ ਕੀ ਆ।
ਇਸੇ ਕਰਕੇ ਤੇ ਪੁੱਤ ਮੈਂ ਕਹਿੰਨੀ ਆ, ਕੋਈ ਚਾਚਾ ਤਾਇਆ ਤੇਰੇ ਨਾਲ ਨਹੀਂ ਵਰਤਦਾ, ਵੀ ਉੱਥੇ ਜਾ ਕੇ ਕਰਨਾ ਵੀ ਕੀ ਏ। ਜੇ ਕੋਈ ਵਰਤਦਾ ਹੁੰਦਾ ਭਾਈ ਗੇੜਾ ਮਾਰ ਆਉਂਦੇ, ਮੈਨੂੰ ਕੀ ਲੋੜ ਸੀ ਰੋਕਣ ਦੀ। ਬਾਕੀ ਤੇਰੀ ਮਰਜ਼ੀ ਏ ਭਾਈ, ਜੇ ਜਾ ਕੇ ਆਉਣਾ ਭਾਈ ਜਾ ਆਓ, ਗੇੜਾ ਮਰਵਾ ਲਿਆ ਉਹਦਾ। ਮੈਂ ਤਾਂ ਕਹਿੰਨੀ ਆ ਭਾਈ ਘਰ 'ਚ ਕਲੇਸ਼ ਨਾ ਪਵੇ।
ਚਲੋ ਕੋਈ ਨਾ ਮਾਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਸਮਝਾ ਦਿੰਨਾ ਉਹਨੂੰ, ਨਹੀਂ ਗੁੱਸਾ ਕਰਦੀ ਉਹ। ਲਓ ਹੁਣ ਮੈਂ ਵੀ ਪਾਣੀ ਪੂਣੀ ਪੀ ਲਾਂ ਜਾ ਕੇ।
ਠੀਕ ਹੈ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ, ਸਭ ਵਧੀਆ। ਅੱਛਾ।
ਲੈ, ਇਹ ਤਾਂ ਮੀਂਹ ਪੈਣ ਲੱਗ ਗਿਆ। ਮੈਂ ਤਾਂ ਐ ਸੋਚਦੀ ਸੀ ਵੀ ਹੈਪੀ ਨੂੰ ਕਹਿੰਨੀ ਆ ਬਿਸਕੁਟ ਕਰਾ ਲਿਆ, ਵੀ ਕੁੜੀ ਨੂੰ ਸੰਧਾਰਾ ਦੇ ਆਈਏ, ਕੁੜੀ ਦਾ ਪਹਿਲਾ ਸੰਧਾਰਾ ਏ, ਉਹ ਵਿਚਾਰੀ ਢੀਕਦੀ ਹੋਊ। ਚੱਲ ਕੋਈ ਨਾ, ਲਵੀ ਨੂੰ ਕਹਿੰਨੀ ਆ ਉਹਨਾਂ ਚਿਰ ਸਮਾਨ ਪਾ ਕੇ ਰੱਖ ਦੇ, ਜਦੋਂ ਮੀਂਹ ਹਟੂਗਾ ਉਦੋਂ ਹੈਪੀ ਬਿਸਕੁਟ ਕਰਾ ਲਿਆਊਗਾ। ਲਵੀ,
ਹਾਂਜੀ ਮਾਮੀ ਜੀ।
ਆ ਬੈਠ ਕੇ ਮੇਰੀ ਗੱਲ ਸੁਣੀ ਪੁੱਤ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਸਮਾਨ ਪਾ ਕੇ ਰੱਖ ਦੇ, ਆ ਹੈਪੀ ਠਹਿਰ ਕੇ ਬਿਸਕੁਟ ਬਣਵਾ ਲਿਆਊਗਾ, ਨਾਲੇ ਜਦ ਨੂੰ ਮੀਂਹ ਹਟ ਜੂਗਾ। ਸਿੰਮੀ ਦਾ ਪਹਿਲਾ ਸੰਧਾਰਾ ਏ, ਉਹਨੂੰ ਸੰਧਾਰਾ ਦੇ ਕੇ ਆਉਣਾ ਆਪਾਂ ਨੇ।
ਚਲੋ ਕੋਈ ਨਾ ਮਾਮੀ ਜੀ, ਮੈਂ ਕਰ ਦਿੰਨੀ ਆ ਤਿਆਰੀ।
ਹੋਰ ਉਹਦੀ ਸੱਸ ਵੀ ਕਹਿੰਦੀ ਹੋਊਗੀ ਵੀ ਸਾਉਣ ਦਾ ਪਹਿਲਾ ਸੰਧਾਰਾ ਹੈ, ਇਹਦੇ ਪੇਕਿਆਂ ਚੋਂ ਹਜੇ ਤੱਕ ਕੋਈ ਆਇਆ ਹੀ ਨਹੀਂ।
ਚਲੋ ਕੋਈ ਨਾ ਮਾਮੀ ਜੀ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਇਹਨਾਂ ਦੇ ਆਉਣ ਤੋਂ ਪਹਿਲਾਂ ਨਾ ਸਾਰੀ ਤਿਆਰੀ ਕਰਕੇ ਰੱਖ ਦਿੰਨੀ ਆ, ਪਾ ਦਿੰਨੀ ਆ ਸਮਾਨ।
ਹੋਰ ਹਜੇ ਤੇ ਮੇਰਾ ਬਾਜ਼ਾਰ ਦਾ ਵੀ ਗੇੜਾ ਲੱਗਣਾ ਹੈ, ਕਿਉਂਕਿ ਪਹਿਲਾ ਸਾਉਣ ਦਾ ਤਿਉਹਾਰ ਹੈ, ਸਾਰੇ ਟੱਬਰ ਨੂੰ ਕੱਪੜਾ ਲੀੜਾ ਵੀ ਦੇਣਾ ਪਊਗਾ।
ਉਹ ਮਾਮੀ ਜੀ, ਮੈਂ ਤੁਹਾਨੂੰ ਆਏ ਕਹਿੰਦੀ ਸੀ ਵੀ ਜੇ ਆਪਾਂ ਸਿੰਮੀ ਨੂੰ ਹੀ ਚਾਰ ਦਿਨ ਲੈ ਆਉਂਦੇ, ਹੁਣ ਤੀਆਂ ਕਰਕੇ ਸਾਰੀਆਂ ਹੀ ਕੁੜੀਆਂ ਆਉਂਦੀਆਂ ਨੇ, ਨਾਲ ਤਾਂ ਉਹ ਆਪਣੇ ਕੋਲੇ ਰਹਿ ਜਾਂਦੀ, ਫਿਰ ਆਪਾਂ ਉਹਨੂੰ ਜਾਂਦੀ ਨੂੰ ਸੰਧਾਰਾ ਦੇ ਦਿੰਦੇ, ਨਾਲੇ ਉਹਦੇ ਸਹੁਰੇ ਵੀ ਉਹਨੂੰ ਪਹਿਲਾਂ ਸੌਣ ਦੇ ਜਾਂਦੇ, ਨਾਲੇ ਤਾਂ ਉਹ ਕੱਪੜਾ ਲੀੜਾ ਆਪਦੀ ਪਸੰਦ ਦਾ ਲੈ ਜਾਂਦੀ ਜਿਹੋ ਜਿਹਾ ਲਿਜਾਣਾ ਸੀ।
ਗੱਲ ਤਾਂ ਤੇਰੀ ਠੀਕ ਹੈ, ਪਰ ਮੈਨੂੰ ਐਵੇਂ ਆਪਾਂ ਆਪਣਾ ਕੰਮ ਨਿਬੇੜੀਏ, ਜਿੱਦਣ ਆਪਾਂ ਸੰਧਾਰਾ ਦੇਣ ਜਾਵਾਂਗੇ ਉਦਣ ਆਪਾਂ ਸਿੰਮੀ ਨੂੰ ਚਾਰ ਦਿਨ ਲੈ ਆਵਾਂਗੇ। ਦੇਖ, ਸੰਧਾਰਾ ਤੇ ਆਪਾਂ ਨੇ ਦੇਣਾ ਹੀ ਏ, ਚਾਹੇ ਉਰੇ ਆਈ ਨੂੰ ਦੇ ਦਈਏ ਚਾਹੇ ਉੱਥੇ ਜਾ ਕੇ ਦੇ ਦਈਏ, ਪਰ ਮੈਨੂੰ ਐ ਐ ਪਹਿਲਾ ਸੰਧਾਰਾ ਹੈ, ਉੱਥੇ ਹੀ ਸੋਹਣਾ ਲੱਗਦਾ ਹੈ।
ਚਲੋ ਠੀਕ ਹੈ ਮਾਮੀ ਜੀ, ਜਿਵੇਂ ਤੁਹਾਨੂੰ ਸਹੀ ਲੱਗਦਾ ਨਾ ਉਵੇਂ ਕਰ ਲਿਓ। ਹੁਣ ਤਾਂ ਆਏ ਐ ਮੀਂਹ ਵੀ ਹਟ ਗਿਆ ਮਾਮੀ ਜੀ, ਹੁਣ ਆਪਾਂ ਬਾਜ਼ਾਰ ਨਾ ਜਾ ਆਈਏ, ਕੱਪੜਾ ਲੀੜਾ ਖਰੀਦ ਲਿਆਉਨੇ ਆ।
ਹਾਂ, ਮੀਂਹ ਤਾਂ ਹਟ ਗਿਆ, ਮੈਂ ਬਾਜ਼ਾਰ ਦਾ ਹੀ ਕੰਮ ਨਿਬੇੜ ਦਿੰਨੀ ਆ। ਪਰ ਤੂੰ ਕੀ ਕਰਨਾ ਜਾ ਕੇ, ਚਾਰ ਤਾਂ ਸੂਟ ਲਿਆਉਣੇ ਨੇ, ਮੈਂ ਕੱਲੀ ਓ ਜਾ ਕੇ ਲੈ ਆਉਣੀ ਆ। ਦੇਖ, ਨਾਲੇ ਤਾਂ ਕੋਈ ਘਰੇ ਨਹੀਂ ਹੈਗਾ, ਉਧਰੋਂ ਤੂੰ ਸਮਾਨ ਤਿਆਰ ਕਰਨਾ ਹੈ। ਮੈਂ ਤੈਨੂੰ ਤਾਂ ਕਰਕੇ ਕਹਿੰਨੀ ਆ, ਮੈਂ ਕੱਲੀ ਓ ਬਾਜ਼ਾਰ ਜਾ ਆਉਣੀ ਆ। ਨਾਲੇ ਸਿੰਮੀ ਦੀ ਪਸੰਦ ਦਾ ਮੈਨੂੰ ਪਤਾ ਹੀ ਏ ਵੀ ਉਹਨੂੰ ਕਿਹੋ ਜਿਹੇ ਸੂਟ ਪਸੰਦ ਆਉਂਦੇ ਨੇ, ਹੁਣ ਤੱਕ ਮੈਂ ਉਹਨੂੰ ਦਵਾਉਂਦੀ ਹੀ ਰਹੀ ਆ। ਕੋਈ ਨਾ, ਮੈਂ ਆਪ ਹੀ ਲੈ ਆਉਣੀ ਆ।
ਚਲੋ ਠੀਕ ਹੈ ਮਾਮੀ ਜੀ, ਤੁਸੀਂ ਇਕੱਲੇ ਹੀ ਜਾਇਓ, ਮੈਂ ਘਰੇ ਹੀ ਸਾਂਭ ਲੂੰਗੀ ਕੰਮ।
ਚੱਲ ਠੀਕ ਹੈ, ਤੂੰ ਕਰ ਲੈ ਤਿਆਰੀ ਤੇ ਮੈਂ ਬਾਜ਼ਾਰ ਜਾ ਆਵਾਂ।
ਠੀਕ ਹੈ।
ਹੋਏ ਹੋਏ, ਥੱਕ ਗਈ, ਤੁਰ ਕੇ ਆਉਣਾ ਕਿਹੜਾ ਸੌਖਾ ਪਿਆ। ਲੈ ਚਾਰ ਸੂਟ ਨੇ, ਇਹੀ ਨਹੀਂ ਚੱਕੇ ਜਾਂਦੇ ਹੈਗੇ, ਕਢਾਈਆਂ ਦਾ ਹੀ ਭਾਰ ਹੋ ਜਾਂਦਾ ਹੈਗਾ। ਲੈ ਹੁਣ ਮੈਂ ਲਵੀ ਨੂੰ ਦਿਖਾ ਦਾਂ ਆਵਾਜ਼ ਮਾਰ ਕੇ। ਲਵੀ!
ਲੈ ਆਏ ਮਾਮੀ ਜੀ ਸੂਟ?
ਹਾਂ ਪੁੱਤ ਲਿਆਈ, ਤੁਰਿਆ ਕਿਹੜਾ ਜਾਂਦਾ, ਤੈਨੂੰ ਪਤਾ ਤਾਂ ਹੈ। ਮਸਾ ਚੁੱਕ ਕੇ ਲਿਆਈ ਆ, ਆਟੋ ਕੋਈ ਮਿਲਿਆ ਨਹੀਂ। ਮੈਂ ਕਿਹਾ ਚੱਲ ਹੌਲੀ ਹੌਲੀ ਤੁਰ ਕੇ ਚੱਲ ਜਾਨੀ ਆ, ਆ ਤਾਂ ਘਰ ਖੜਾ ਹੈ। ਨਾਲੇ ਮੈਂ ਆਉਂਦੀ ਆਉਂਦੀ ਨੇ ਬੁਟੀਕ 'ਚ ਵੀ ਖੜਨਾ ਸੀ।
ਬੁਟੀਕ 'ਚ? ਬੁਟੀਕ 'ਚ ਕੀ ਕਰਨਾ ਸੀ ਮਾਮੀ ਜੀ? ਸੂਟ ਤਾਂ ਤੁਸੀਂ ਬਾਜ਼ਾਰੋਂ ਲੈ ਆਏ, ਫਿਰ ਉੱਥੇ ਕਿਉਂ ਰੁਕਣਾ ਸੀ?
ਬੁਟੀਕ 'ਚ ਤਾਂ ਮੈਂ ਤਾਂ ਰੁਕਣਾ ਸੀ ਵੀ ਉਹ ਸੋਹਣੀਆਂ ਸੋਹਣੀਆਂ ਡਰੈਸਾਂ ਬਣਾਉਂਦੇ ਨੇ, ਵੀ ਮੈਂ ਸਿੰਮੀ ਵਾਸਤੇ ਇੱਕ ਡਰੈਸ ਵੀ ਲੈ ਲੂੰਗੀ। ਸੂਟ ਤਾਂ ਮੈਂ ਇੱਕ ਬਾਜ਼ਾਰੋਂ ਲਿਆਈ, ਆਉਂਦੀ ਆਉਂਦੀ ਮੈਂ ਸਿੰਮੀ ਵਾਸਤੇ ਇੱਕ ਡਰੈਸ ਵੀ ਲੈ ਆਈ ਵੀ ਉਹਦਾ ਅੱਗੇ ਕਰਵਾ ਚੌਥ ਆਊਗਾ ਪਹਿਲਾਂ, ਉਹ ਪਾ ਲੂਗੀ।
ਚਲੋ ਠੀਕ ਹੈ ਮਾਮੀ ਜੀ, ਲੋ ਹੁਣ ਮੈਨੂੰ ਪਹਿਲਾਂ ਉਹੀ ਡਰੈਸ ਦਿਖਾਓ ਜਿਹੜੀ ਤੁਸੀਂ ਬੁਟੀਕ 'ਚੋਂ ਲੈ ਕੇ ਆਏ ਹੋ।
ਲੈ ਤੂੰ ਉਹੀ ਦੇਖ ਪਹਿਲਾਂ, ਲਿਫਾਫੇ 'ਚੋਂ ਕੱਢ ਲੈ।
ਇਹ ਤਾਂ ਮਾਮੀ ਜੀ ਮੈਨੂੰ ਐਂ ਲੱਗਦਾ ਹੈ ਜਿਵੇਂ ਲਹਿੰਗਾ ਚੋਲੀ ਹੁੰਦੀ ਹੈ।
ਹਾਂ ਲਹਿੰਗਾ ਚੋਲੀ ਹੋਈ ਹੈ, ਨਾਲੇ ਨਵੇਂ ਨਵੇਂ ਦੇ ਤੇ ਪੁੱਤੇ ਸੋਹਣੇ ਲੱਗਦੇ ਨੇ, ਫਿਰ ਕਿੰਨੇ ਪਾਉਣੇ ਨੇ।
ਹਾਂਜੀ ਮਾਮੀ ਜੀ, ਇਹ ਤਾਂ ਹੈਗਾ। ਲੋ ਹੁਣ ਇਹਨੂੰ ਮੈਂ ਲਿਫਾਫੇ 'ਚ ਪਾ ਦਿੰਨੀ ਆ, ਫਿਰ ਤੁਸੀਂ ਮੈਨੂੰ ਸੂਟ ਵੀ ਦਿਖਾ ਦਿਓ, ਉਹ ਕਿਹੋ ਜਿਹੇ ਲਿਆਂਦੇ ਨੇ।
ਹਾਂ ਚੱਲ ਤੂੰ ਇਹਨੂੰ ਸਾਂਭ ਦੇ, ਮੈਂ ਤੈਨੂੰ ਦੂਜੇ ਸੂਟ ਵੀ ਦਿਖਾਉਣੀ ਆ।
ਹੋਰ ਦਿਖਾ ਦਿਓ।
ਲਿਆ ਵੀ ਦੇਖ ਲੈ ਪੁੱਤ।
ਇਹ ਸਿੰਮੀ ਦਾ ਹੈ?
ਹਾਂ ਇਹ ਸਿੰਮੀ ਦਾ। ਆ ਇੱਕ ਪੈਂਟ ਸ਼ਰਟ ਹੈ, ਇਹਦੀ ਸੱਸ ਦਾ ਸੂਟ ਹੈ, ਇਹ ਇੱਕ ਲਾਗੀ ਦਾ। ਲਾਗੀ ਨਾਲ ਆਪਾਂ ਘਰੋਂ ਕੰਬਲ ਲਾ ਦਾਂਗੇ, ਉਹ ਮੇਰੇ ਕੋਲ ਘਰੇ ਪਏ ਨੇ, ਉਹ ਮੈਂ ਤਾਂ ਨਹੀਂ ਲੈ ਕੇ ਆਈ।
ਕੰਬਲ ਤਾਂ ਆਪਣੇ ਕੋਲੇ ਵਿਆਹ ਵੇਲੇ ਦੇ ਹੀ ਬਥੇਰੇ ਬਚੇ ਪਏ ਨੇ।
ਆਹੋ ਤਾਂ ਹੀ ਤਾਂ ਮੈਂ ਲੈ ਕੇ ਨਹੀਂ ਆਈ। ਹੁਣ ਤੂੰ ਮੈਨੂੰ ਐਂ ਦੱਸ ਵੀ ਸਿੰਮੀ ਵਾਲੇ ਸੂਟ ਠੀਕ ਨੇ, ਰੰਗ ਸੋਹਣੇ ਨੇ, ਅੱਡ ਅੱਡ ਦੇ ਨੇ ਨਾ? ਇੱਕ ਤਾਂ ਮੈਂ ਲਹਿੰਗਾ ਚੋਲੀ ਲੈ ਆਈ, ਇੱਕ ਉਹਦਾ ਭਾਰੀ ਸੂਟ ਲੈ ਆਈ।
ਹਾਂਜੀ ਮਾਮੀ ਜੀ, ਸਿੰਮੀ ਵਾਲੇ ਵੀ ਦੋਨੇ ਸੂਟ ਵਧੀਆ ਨੇ, ਉਹਦੀ ਸੱਸ ਦਾ ਵੀ ਬਥੇਰਾ ਸੋਹਣਾ ਹੈ ਤੇ ਲਾਗੀ ਦਾ ਵੀ ਵਧੀਆ ਹੈ। ਬਸ ਆਹੀ ਸੂਟ ਲੈ ਕੇ ਆਏ ਹੋ, ਹੋਰ ਨਹੀਂ ਕੋਈ ਲੈ ਕੇ ਆਏ?
ਹੋਰ ਸੂਟ ਹੋਰ ਸੂਟ ਕਿੱਦੇ ਲਿਆਉਣੇ ਸੀ? ਦੋ ਸੂਟ ਸਿੰਮੀ ਦੇ, ਇੱਕ ਉਹਦੀ ਸੱਸ ਦਾ, ਇੱਕ ਲਾਗੀ ਦਾ। ਪ੍ਰਾਹੁਣੇ ਨੂੰ ਆਪਾਂ ਪੈਸੇ ਲਾ ਦਾਂਗੇ।
ਚਲੋ ਉਹ ਤਾਂ ਠੀਕ ਹੈ ਮਾਮੀ ਜੀ, ਤੁਸੀਂ ਉਹਨਾਂ ਦੇ ਪਰਿਵਾਰ ਦੇ ਕੱਪੜੇ ਤਾਂ ਲੈ ਆਏ, ਹੁਣ ਜਿੰਨੇ ਜੀ ਸੀ ਉਹਨਾਂ ਦੇ ਤਾਂ ਸਾਰਿਆਂ ਦੇ ਸੂਟ ਆ ਗਏ। ਮੈਂ ਤਾਂ ਤੁਹਾਨੂੰ ਆਏਂ ਕਹਿੰਦੀ ਸੀ, ਤੁਸੀਂ ਕੋਈ ਮੇਰਾ ਸੂਟ ਨਹੀਂ ਲੈ ਕੇ ਆਏ, ਮੈਂ ਵੀ ਕੋਈ ਸਮਾ ਲੈਂਦੀ। ਸਾਉਣ ਦਾ ਮਹੀਨਾ ਚੱਲਦਾ ਹੈ, ਤੀਆਂ ਲੱਗਣਗੀਆਂ, ਤੀਆਂ ਤੇ ਪਾ ਜਾਂਦੀ, ਫਿਰ ਮੂਹਰੇ ਅੱਗੇ ਰੱਖੜੀ ਆਉਂਦੀ ਹੈ, ਉੱਥੇ ਪਾ ਕੇ ਵਗ ਜਾਂਦੀ।
ਤੇਰੇ ਲਵੇ ਹੈ ਤਾਂ ਹੈ, ਹੁਣ ਤਾਂ ਸਿੰਮੀ ਦੇ ਵਿਆਹ 'ਚ ਸਵਾਏ ਸੀ, ਇੰਨੇ ਵਧੀਆ ਵਧੀਆ ਸੂਟ ਪਏ ਨੇ, ਉਹਨਾਂ 'ਚੋਂ ਪਾ ਲਈ। ਐਵੇਂ ਕਾਹਨੂੰ ਫਾਲਤੂ ਪੈਸੇ ਖਰਚਣੇ ਨੇ। ਹੁਣ ਇੱਥੇ ਕੁੜੀ ਨੂੰ ਤਾਂ ਸਰਦਾ ਨਹੀਂ ਸੀ, ਸੰਧਾਰੇ 'ਚ ਭਾਈ ਕੱਪੜੇ ਦੇਣੇ ਪੈਣੇ ਸੀ, ਤਾਂ ਪੈਸੇ ਲਾਏ ਨੇ। ਹੁਣ ਜਿੱਥੇ ਸਰਦਾ ਹੈ, ਆਪਾਂ ਕਾਹਨੂੰ ਪੈਸੇ ਲਾਈ ਜਾਈਏ। ਆ ਹੁਣ ਦੇਖ ਲਈ, ਤੇਰੇ ਸਾਹਮਣੇ ਹੀ ਹੈ, ਇਸੇ ਸੰਧਾਰੇ ਤੇ ਹੀ ਕਿੰਨਾ ਖਰਚਾ ਹੋ ਜੂ ਆਪਣਾ। ਹਜੇ ਆ ਪਹਿਲਾਂ ਹੀ ਤਿਉਹਾਰ ਹੈ, ਅੱਗੇ ਅੱਗੇ ਤਾਂ ਸਾਰੇ ਤਿਉਹਾਰ ਬਾਕੀ ਪਏ ਨੇ। ਦੇਖ ਕੁੜੀ ਕੋ ਜਾਏ ਬਗੈਰ ਤਾਂ ਸਰਦਾ ਨਹੀਂ, ਨਾ ਇਹ ਖਰਚਾ ਕੀਤੇ ਬਗੈਰ ਸਰਦਾ। ਹੁਣ ਤੇ ਆਪਾਂ ਨੂੰ ਹੱਥ ਘੁੱਟ ਕੇ ਸਾਰਨਾ ਪਊ।
ਚਲੋ ਠੀਕ ਹੈ ਮਾਮੀ ਜੀ, ਜਿਵੇਂ ਤੁਹਾਨੂੰ ਸਹੀ ਲੱਗਦਾ ਹੈ, ਤੁਸੀਂ ਉਵੇਂ ਕਰ ਲਓ।
ਦੇਖ ਹੁਣ ਆਪਾਂ ਨੇ ਸਿੰਮੀ ਦਾ ਵਿਆਹ ਵਧੀਆ ਘਰੇ ਕਰਿਆ, ਆਪਾਂ ਨੂੰ ਸੰਧਾਰਾ ਵੀ ਵਧੀਆ ਲੈ ਕੇ ਜਾਣਾ ਪਊ। ਜੇ ਆਪਾਂ ਕੋਈ ਕੱਪੜੇ ਲੀੜੇ 'ਚ ਕਮੀ ਛੱਡਾਂਗੇ, ਅਗਲਾ ਕਹੂਗਾ ਵਿਆਹ ਵੇਲੇ ਤੇ ਸਾਰਾ ਜ਼ੋਰ ਲਾਤਾ, ਹੁਣ ਸੰਧਾਰੇ ਵੇਲੇ ਹੱਥ ਕੁੱਟ ਲਿਆ।
ਪਰ ਮਾਮੀ ਜੀ, ਮੈਂ ਤਾਂ ਐਂ ਕਿਹਾ ਹੀ ਨਹੀਂ ਵੀ ਤੁਸੀਂ ਇੰਨੇ ਮਹਿੰਗੇ ਸੂਟ ਕਿਉਂ ਲੈ ਕੇ ਆਏ ਹੋ। ਚਲੋ ਜੇ ਤੁਸੀਂ ਮੇਰਾ ਸੂਟ ਨਹੀਂ ਲੈ ਕੇ ਆਉਣਾ ਸੀ, ਕਮ ਸੇ ਕਮ ਭੂਆ ਦਾ ਸੂਟ ਤਾਂ ਲੈ ਆਉਂਦੇ। ਹੁਣ ਆਪਾਂ ਨੇ ਉਹਨੂੰ ਵੀ ਤਾਂ ਸੰਧਾਰਾ ਦੇ ਕੇ ਹੀ ਆਉਣਾ ਹੈ, ਉਹ ਵੀ ਤਾਂ ਇਸ ਘਰ ਦੀ ਵੱਡੀ ਧੀ ਹੈ।
ਨਾ ਭੂਆ ਦਾ ਸੰਧਾਰਾ, ਭੂਆ ਦਾ ਸੰਧਾਰਾ ਕਿੱਥੋਂ ਤੈਨੂੰ ਚੇਤੇ ਆ ਗਿਆ? ਆਪਾਂ ਕਿਹੜਾ ਪਹਿਲਾਂ ਭੂਆ ਨੂੰ ਸੰਧਾਰਾ ਦੇ ਕੇ ਆਉਨੇ ਆ? ਕਦੇ ਉਹਦੇ ਕੋਲ ਗਏ ਨਹੀਂ ਆਏ ਨਹੀਂ, ਹੁਣ ਕੀ ਕਰਨ ਜਾਣਾ?
ਚਲੋ ਠੀਕ ਹੈ ਮਾਮੀ ਜੀ, ਹੁਣ ਤੱਕ ਆਪਾਂ ਉਹਦੇ ਕੋਲੇ ਗਏ ਨਹੀਂ, ਹੁਣ ਦੇਖੋ ਐਤਕੀ ਆਪਾਂ ਸਿੰਮੀ ਨੂੰ ਵੀ ਤਾਂ ਸੰਧਾਰਾ ਦੇਣ ਜਾਵਾਂਗੇ, ਉਹਦੇ ਕੋਲੇ ਜਾ ਆਉਂਦੇ ਆ, ਉਹਦੀ ਭੋਰਾ ਚੀਜ਼ ਨਾਲ ਕੀ ਫਰਕ ਪੈ ਜੂ।
ਦੇਖ ਮੇਰੀ ਗੱਲ ਸੁਣ, ਤੂੰ ਭੂਆ ਨਾਲ ਜ਼ਿਆਦੇ ਮੇਲ ਮਿਲਾਪ ਨਾ ਵਧਾ। ਜੇ ਤੂੰ ਸੋਚਦੀ ਹੋਵੇਂ ਵੀ ਭੂਆ ਕੋ ਸੰਧਾਰਾ ਲੈ ਕੇ ਮੈਂ ਚੱਲ ਜੂੰਗੀ ਤੇ ਭੂਆ ਮੇਰਾ ਦਿਲੋਂ ਕਰਨ ਲੱਗ ਜੂਗੀ, ਉਹ ਨਹੀਂ ਤੁਹਾਡੀ ਬਣਨ ਲੱਗੀ।
ਮਾਮੀ ਜੀ, ਇਹ ਗੱਲਾਂ ਦਾ ਤਾਂ ਵਰਤ ਕੇ ਹੀ ਪਤਾ ਲੱਗਦਾ ਹੈ। ਕੀ ਪਤਾ ਤੁਸੀਂ ਪਹਿਲਾਂ ਕੋਈ ਵਰਤ ਵਰਤਾਵੇ 'ਚ ਕਮੀ ਛੱਡੀ ਹੋਵੇ।
ਨਾ ਕਮੀ ਛੱਡਣ ਨੂੰ ਕੀ ਤੈਨੂੰ ਕੁਛ ਜ਼ਿਆਦੇ ਪਤਾ ਹੈ? ਤੈਨੂੰ ਕੀ ਪਤਾ ਸਾਡੇ ਵਰਤ ਵਰਤਾਵੇ ਦਾ, ਵੀ ਅਸੀਂ ਕਿਹੋ ਜਿਹਾ ਵਰਤਿਆ ਕਿਹੋ ਜਿਹਾ ਨਹੀਂ। ਤੂੰ ਤਾਂ ਬਹੁਤ ਟਾਈਮ ਬਾਅਦ ਆਈ ਏ ਇਸ ਘਰ 'ਚ, ਹੁਣ ਤੂੰ ਮੈਨੂੰ ਸਿਖਾਉਣ ਲੱਗ ਗਈ ਵੀ ਮੈਂ ਕਿਵੇਂ ਵਰਤਾਂ ਉਹਦੇ ਨਾਲ।
ਮਾਮੀ ਜੀ, ਮੈਂ ਤੁਹਾਨੂੰ ਸਿਖਾ ਨਹੀਂ ਰਹੀ, ਮੈਂ ਤਾਂ ਇਹੀ ਕਿਹਾ ਸੀ ਵੀ ਉਹ ਵੀ ਇਸ ਘਰ ਦੀ ਵੱਡੀ ਧੀ ਹੈ, ਜੇ ਆਪਾਂ ਉਹਨੂੰ ਸੂਟ ਤੇ ਦੋ ਡੱਬੇ ਲੈ ਜਾਂਗੇ ਫਿਰ ਕਿੱਡੀ ਕੁ ਵੱਡੀ ਗੱਲ ਹੈ।
ਗੱਲ ਦੋ ਡੱਬਿਆਂ ਦੀ ਨਹੀਂ, ਡੱਬੇ ਤੇ ਚਾਹੇ ਚਾਰ ਲੈ ਜਾਏ, ਪਰ ਅੱਗੋਂ ਵੀ ਧੀ ਭੈਣ ਵਰਤਣ ਵਾਲੀ ਹੋਵੇ। ਬਹੁਤੀਆਂ ਗੱਲਾਂ ਨਾ ਕਰ, ਜਾ ਜਾ ਕੇ ਕੱਪੜੇ ਸਾਂਭ ਦੇ, ਨਾਲੇ ਘੁੱਟ ਚਾਹ ਦੀ ਬਣਾ ਦੇ ਮੈਨੂੰ।
ਕਰਾ ਲਿਆ ਭਾਈ ਬਿਸਕੁਟ?
ਹਾਂ ਮੰਮੀ, ਕਰਾ ਲਿਆ ਬਿਸਕੁਟ ਤਾਂ।
ਚੱਲ ਠੀਕ ਹੈ, ਇਹਨੂੰ ਤੂੰ ਰਸੋਈ 'ਚ ਰੱਖਿਆ ਤੇ ਆ ਕੇ ਮੇਰੀ ਗੱਲ ਸੁਣ।
ਠੀਕ ਹੈ ਜੀ, ਆਉਣਾ। ਹਾਂਜੀ ਮਾਮੀ ਜੀ, ਹੁਣ ਦੱਸੋ ਕੀ ਕਹਿਣਾ ਸੀ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਚੱਲ ਤੂੰ ਬਿਸਕੁਟ ਵੀ ਬਣਵਾ ਲਿਆ ਆ, ਕੱਪੜਾ ਲੀੜਾ ਵੀ ਸਾਰਾ ਤਿਆਰ ਏ। ਹੁਣ ਤੁਸੀਂ ਦੋਨੇ ਜਣੇ ਕੱਲ ਨੂੰ ਜਾ ਕੇ ਸਿੰਮੀ ਨੂੰ ਸੰਧਾਰਾ ਦੇ ਆਓ।
ਮਾਮੀ ਜੀ, ਮੈਂ ਤਾਂ ਐਂ ਕਹਿੰਦਾ ਸੀ ਵੀ ਤੁਸੀਂ ਜਾ ਆਉਂਦੇ, ਤੁਸੀਂ ਘਰ ਚੋਂ ਵੱਡੇ ਹੋ, ਅਸੀਂ ਕਦੇ ਫੇਰ ਜਾ ਕੇ ਮਿਲੇ ਆਵਾਂਗੇ।
ਦੇਖ ਪੁੱਤ, ਭਰਾ ਭਰਜਾਈ ਸੰਧਾਰਾ ਲੈ ਕੇ ਜਾਂਦੇ ਸੋਹਣੇ ਲੱਗਦੇ ਨੇ। ਮੇਰਾ ਕੀ ਹੈ, ਮੈਂ ਤਾਂ ਫਿਰ ਕਿਤੇ ਜਾ ਆਉਂਗੀ। ਕਿਉਂ ਪਹਿਲਾ ਸੰਧਾਰਾ ਉਹਦਾ, ਤੁਸੀਂ ਦੋਨੇ ਜਣੇ ਜਾ ਆਇਓ, ਨਾਲੇ ਉਹਨੂੰ ਖੁਸ਼ੀ ਹੋਊਗੀ ਵੀ ਮੇਰੇ ਭਰਾ ਭਰਜਾਈ ਆਏ ਨੇ।
ਚਲੋ ਠੀਕ ਹੈ ਮਾਮੀ ਜੀ, ਅਸੀਂ ਜਾ ਆਵਾਂਗੇ ਫਿਰ ਦੋਨੇ।
ਹੋਰ ਪੁੱਤ, ਤੂੰ ਲਵੀ ਨੂੰ ਜਾ ਕੇ ਕਹਿ ਦੇ ਵੀ ਆਪਦੀ ਤਿਆਰੀ ਤਿਊਰੀ ਕਰ ਲੇਗੀ ਵੀ ਸਵੇਰੇ ਆਪਾਂ ਸਿੰਮੀ ਕੋਲ ਜਾਣਾ ਹੈ।
ਉਹਦਾ ਮਾਮੀ ਜੀ ਤੁਸੀਂ ਇਹ ਕਹਿ ਦਿਓ ਉਹਨੂੰ, ਹੁਣ ਮੈਂ ਖੇਤ ਜਾਣਾ ਹੈ, ਮੈਂ ਤਾਂ ਬਿਸਕੁਟੇ ਧਰਨ ਆਇਆ ਸੀ, ਉੱਥੇ ਤੁਹਾਨੂੰ ਪਤਾ ਮੋਟਰ ਚੱਲਦੀ ਹੈ।
ਚੱਲ ਠੀਕ ਹੈ, ਮੈਂ ਆਪ ਹੀ ਉਹਨੂੰ ਬੁਲਾ ਕੇ ਕਹਿ ਦਿੰਨੀ ਆ।
ਹੋਰ ਠੀਕ ਹੈ ਜੀ।
ਲਵੀ ਨੂੰ ਤਾਂ ਮੈਂ ਬਾਅਦ ਚ ਕਹੂੰਗੀ, ਪਹਿਲਾਂ ਮੈਂ ਸਿੰਮੀ ਨੂੰ ਫੋਨ ਕਰਕੇ ਕਹਿ ਦਾਂ ਵੀ ਭਾਈ ਤੇਰੇ ਭਰਾ ਭਰਜਾਈ ਕੱਲ ਨੂੰ ਆਉਣਗੇ, ਤੂੰ ਆਪਦੀ ਤਿਆਰੀ ਕਰਕੇ ਰੱਖੀ, ਉਹਨਾਂ ਦੇ ਨਾਲ ਹੀ ਆ ਜੀ, ਚਾਰ ਦਿਨ ਉਰੇ ਰਹਿ ਜੀ। ਨਾਲੇ ਤੇ ਜਵਾਕੜੀ ਰਹਿ ਜੂਗੀ ਚਾਰ ਦਿਨ, ਨਾਲੇ ਧੀਆਂ ਦੇਖ ਜੂਗੀ, ਵਿਆਹ ਤੋਂ ਬਾਅਦ ਕਿਹੜਾ ਉਹ ਰਹਿ ਕੇ ਗਈ ਆ। ਲਵੀ, ਮੇਰਾ ਫੋਨ ਦੇ ਕੇ ਜਾਈ। ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ? ਤੂੰ ਠੀਕ ਐ? ਤੇਰੇ ਸਹੁਰੇ ਠੀਕ ਠਾਕ ਨੇ? ਤੂੰ ਤਾਂ ਸਾਨੂੰ ਦੱਸਿਆ ਹੀ ਨਹੀਂ ਪੁੱਤ, ਜੇ ਮੈਂ ਨਾ ਫੋਨ ਕਰਦੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ। ਚੱਲ ਠੀਕ ਐ, ਜਿਵੇਂ ਤੇਰੀ ਮਰਜ਼ੀ ਐ। ਚੰਗਾ ਪੁੱਤ।
ਹੋ ਗਈ ਗੱਲ ਮਾਮੀ ਜੀ ਸਿੰਮੀ ਨਾਲ? ਕੀ ਕਹਿੰਦੀ ਉਹ?
ਕਹਿਣਾ ਕੀ ਏ, ਪਤਾ ਨਹੀਂ ਕਿਹੋ ਜੀ ਕੁੜੀ ਏ। ਉਹਦਾ ਤਾਂ ਪੇਕੇ ਰਹਿਣ ਨੂੰ ਜਮਾ ਜੀ ਨਹੀਂ ਕਰਦਾ। ਮੈਂ ਤਾਂ ਇੰਨੇ ਚਾਅ ਨਾਲ ਫੋਨ ਕਰਿਆ ਸੀ ਵੀ ਚਾਰ ਦਿਨ ਉਰੇ ਆ ਕੇ ਰਹਿ ਜਾ, ਉਹਨੇ ਤਾਂ ਮੂਹਰੇ ਮੈਨੂੰ ਜਵਾਬ ਦੇਤਾ ਵੀ ਮਾਮੀ ਜੀ ਮੈਂ ਨਹੀਂ ਆ ਕੇ ਰਹਿ ਸਕਦੀ।
ਕਿਉਂ, ਉਹਨੇ ਜਵਾਬ ਕਿਉਂ ਦੇਤਾ? ਤੀਆਂ ਵੇਲੇ ਤਾਂ ਕੁੜੀਆਂ ਭੱਜੀਆਂ ਆਉਂਦੀਆਂ ਨੇ ਆਪਦੇ ਪੇਕੇ, ਇਹਨੂੰ ਨੀ ਚਾਅ ਹੈਗਾ ਵੀ ਮੈਂ ਚੱਲ ਤੀਆਂ ਦੇਖ ਜੂੰਗੀ, ਆਪਦੀਆਂ ਸਹੇਲੀਆਂ ਨੂੰ ਮਿਲ ਲੂੰਗੀ?
ਉਹਨੇ ਤਾਂ ਮੈਨੂੰ ਐਂ ਕਹਿਤਾ ਵੀ ਮੇਰੇ ਘਰ ਵਾਲੇ ਦੀ ਖਾਸੀ ਦੂਰ ਬਦਲੀ ਹੋ ਗਈ, ਵੀ ਮੈਂ ਨਾਲ ਜਾਊਂਗੀ, ਵੀ ਤਾਂ ਕਰਕੇ ਮੈਂ ਆ ਨਹੀਂ ਸਕਦੀ।
ਅੱਛਾ, ਫੇਰ ਤਾਂ ਮਾਮੀ ਜੀ ਉਹਦਾ ਔਖਾ ਹੈ, ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਹੈ। ਨਾਲੇ ਜੇ ਉਹ ਨਾਲ ਨਾ ਗਈ ਤਾਂ ਪ੍ਰਾਹੁਣੇ ਦੀ ਰੋਟੀ ਦਾ ਔਖਾ ਹੋ ਜੂ।
ਤਾਂ ਹੀ ਤਾਂ ਫਿਰ ਉਹਨੇ ਕਿਹਾ ਵੀ ਮਾਮੀ ਜੀ ਮੈਂ ਰਹਿਣ ਲਈ ਆ ਨਹੀਂ ਸਕਦੀ।
ਉਹ ਆਏ ਹੈ ਮਾਮੀ ਜੀ, ਸਿੰਮੀ ਨੇ ਤਾਂ ਕਦੇ ਨੇੜਿਓਂ ਨਹੀਂ ਸੀ ਆਪਣੇ ਕੋਲੇ ਗੇੜਾ ਮਾਰਿਆ, ਹੁਣ ਉੱਥੋਂ ਤਾਂ ਪਤਾ ਨਹੀਂ ਕਦੋਂ ਆਇਆ ਕਰੂਗੀ ਕਦੋਂ ਨਹੀਂ।
ਹੋਰ ਪੁੱਤ, ਚੱਲ ਇਹ ਗੱਲਾਂ ਤੂੰ ਛੱਡ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਸਾਉਣ ਦੇ ਦਿਨ ਚੱਲਦੇ ਨੇ, ਤੂੰ ਮਹਿੰਦੀ ਮੁੰਦੀ ਲਾ ਲੈਂਦੀ।
ਮਹਿੰਦੀ ਤਾਂ ਮਾਮੀ ਜੀ ਮੈਂ ਲਾਉਂਗੀ, ਲਿਆਂਦੀ ਪਈ ਐ ਕੀਪ। ਮੈਨੂੰ ਆਏ ਸੀ ਵੀ ਚੱਲ ਰਾਤ ਨੂੰ ਲਾ ਲੂੰਗੀ, ਕਿਉਂ ਦਿਨੇ ਫਿਰ ਕੋਈ ਨਾ ਕੋਈ ਕੰਮ ਕਰਨਾ ਹੁੰਦਾ ਹੈ।
ਹੋਰ ਪੁੱਤ, ਤੂੰ ਯਾਦ ਨਾਲ ਮਹਿੰਦੀ ਲਾ ਲਈ, ਕੱਲ ਨੂੰ ਫਿਰ ਸਿੰਮੀ ਕੋਲ ਵੀ ਜਾਣਾ ਸੰਧਾਰਾ ਦੇਣ। ਉੱਥੇ ਜੇ ਉਹਦੀ ਸੱਸ ਨੇ ਟੋਕਤਾ ਵੀ ਤਿਉਹਾਰਾਂ ਦੇ ਦਿਨ ਚੱਲਦੇ ਨੇ, ਤੂੰ ਮਹਿੰਦੀ ਨਹੀਂ ਲਾਈ, ਫਿਰ ਵਧੀਆ ਨਹੀਂ ਲੱਗਦਾ ਹੈਗਾ।
ਸੰਧਾਰਾ ਦੇਣ ਅਸੀਂ ਜਾਣਾ ਹੈ ਮਾਮੀ ਜੀ?
ਹਾਂ, ਤੁਸੀਂ ਹੀ ਜਾਣਾ। ਹੁਣ ਸਾਰੀ ਤਾਂ ਤਿਆਰੀ ਕਰਤੀ ਆ, ਬਿਸਕੁਟ ਵੀ ਬਣਵਾ ਲਿਆ ਆ ਹੈਪੀ, ਤੁਸੀਂ ਹੀ ਜਾਓਗੇ। ਭਰਾ ਭਰਜਾਈ ਜਾਂਦੇ ਸੋਹਣੇ ਲੱਗਦੇ ਨੇ, ਮੈਂ ਕਿੱਥੇ ਉੱਥੇ ਪੀਪੇ ਚੱਕਦੀ ਫਿਰੀ ਜਾਊਂਗੀ।
ਪਰ ਮਾਮੀ ਜੀ, ਇਹਨਾਂ ਨੇ ਤਾਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਵੀ ਕੱਲ ਨੂੰ ਆਪਾਂ ਨੇ ਸਿੰਮੀ ਕੋਲੇ ਜਾਣਾ ਹੈ। ਤੁਸੀਂ ਇਹਨਾਂ ਨੂੰ ਮਾੜਾ ਜਿਹਾ ਪੁੱਛ ਕੇ ਤਾਂ ਦੇਖੋ ਵੀ ਇਹ ਕੀ ਕਹਿੰਦੇ ਨੇ।
ਉਹਨੇ ਕੀ ਕਹਿਣਾ, ਮੇਰੀ ਹੋ ਗਈ ਉਹਦੇ ਨਾਲ ਗੱਲ। ਜਦੋਂ ਬਿਸਕੁਟ ਰੱਖਣ ਆਇਆ ਸੀ ਮੈਂ ਉਹਨੂੰ ਪੁੱਛ ਲਿਆ, ਉਹੀ ਮੈਨੂੰ ਕਹਿ ਕੇ ਗਿਆ ਵੀ ਤੁਸੀਂ ਲਵੀ ਨੂੰ ਦੱਸ ਦਿਓ ਵੀ ਕੱਲ ਨੂੰ ਅਸੀਂ ਸੰਧਾਰਾ ਦੇਣ ਜਾਵਾਂਗੇ। ਹੁਣ ਤੂੰ ਐਂ ਕਰ, ਆਪਦੀ ਤਿਆਰੀ ਕਰ ਲੈ, ਜਿਹੜਾ ਕੋਈ ਕੱਪੜਾ ਲੀੜਾ ਪ੍ਰੈਸ ਕਰਨ ਵਾਲਾ ਉਹ ਪ੍ਰੈਸ ਕਰ ਲੈ, ਨਾਲ ਹੈਪੀ ਦੀ ਤਿਆਰੀ ਕਰ ਦੇ। ਕਈ ਵਾਰੀ ਐ ਹੁੰਦਾ ਫਿਰ ਮੌਕੇ ਤੇ ਲਾਈਟ ਨਹੀਂ ਹੁੰਦੀ, ਫਿਰ ਤੁਸੀਂ ਜਾਣ ਤੋਂ ਖੜੇ ਰਹੋਗੇ।
ਪਰ ਮਾਮੀ ਜੀ, ਮੈਂ ਨਹੀਂ ਜਾਣਾ ਸਿੰਮੀ ਕੋਲੇ ਸੰਧਾਰਾ ਲੈ ਕੇ, ਤੁਸੀਂ ਇਹਨਾਂ ਨੂੰ ਕੱਲਿਆਂ ਨੂੰ ਹੀ ਭੇਜ ਦਿਓ।
ਨਾ ਤੈਨੂੰ ਇੰਨੀ ਅਕਲ ਨਹੀਂ, ਕੱਲਾ ਜਾਂਦਾ ਏ ਸੋਹਣਾ ਲੱਗਦਾ? ਵਿਆਹ ਵਰਿਆ ਏ, ਕੁਵਾਰਾ ਹੁੰਦਾ ਧੀ ਪੁੱਤ ਮੈਂ ਭੇਜ ਦਿੰਦੀ। ਨਾਲੇ ਨਵੀਂ ਨਵੀਂ ਰਿਸ਼ਤੇਦਾਰੀ ਬਣੀ ਏ, ਕੱਲਾ ਜਾਂਦਾ ਏ ਸੋਹਣਾ ਲੱਗਦਾ? ਨਾਲੇ ਸਿੰਮੀ ਦੀ ਸੱਸ ਕੀ ਸੋਚੂਗੀ? ਉਹ ਤਾਂ ਇਹੀ ਸੋਚੂਗੀ ਨਾ ਵੀ ਸਿੰਮੀ ਦੀ ਭਰਜਾਈ ਨਾਲ ਬਣਦੀ ਨਹੀਂ ਹੈਗੀ, ਤਾਂ ਹੀ ਤਾਂ ਭਰਜਾਈ ਸੰਧਾਰਾ ਲੈ ਕੇ ਨਹੀਂ ਆਈ ਹੈਗੀ। ਜੇ ਥੋੜੇ ਬਹੁਤੇ ਸਾਲ ਹੋਏ ਹੁਣ ਵਿਆਹ ਨੂੰ ਫਿਰ ਵੀ ਅਸੀਂ ਮੰਨ ਲਈਏ, ਹਜੇ ਤਾਂ ਉਹਦਾ ਪਹਿਲਾ ਹੀ ਸੰਧਾਰਾ ਹੈ, ਤੂੰ ਤਾਂ ਪਹਿਲਾਂ ਹੀ ਕਲੇਸ਼ ਪਾ ਕੇ ਬਹਿ ਗਈ।
ਮੈਂ ਕਿਹੜਾ ਮਾਮੀ ਜੀ ਕਲੇਸ਼ ਪਾਉਣੀ ਆ? ਚਲੋ ਜੇ ਤੁਸੀਂ ਇਹਨਾਂ ਨੂੰ ਕੱਲਿਆਂ ਨੂੰ ਨਹੀਂ ਭੇਜਣਾ ਤਾਂ ਤੁਸੀਂ ਨਾਲ ਵਗ ਜਾਓ।
ਫੇਰ ਬਾਰ-ਬਾਰ ਉਹੀ ਗੱਲਾਂ। ਤੂੰ ਮੈਨੂੰ ਐ ਤਾਂ ਦੱਸ ਦੇ ਵੀ ਉੱਥੇ ਕਾਹਤੋਂ ਨਹੀਂ ਜਾਂਦੀ? ਇਹੋ ਜੀ ਕਿਹੜੀ ਗੱਲ ਹੋ ਗਈ ਜਿਹੜਾ ਤੂੰ ਮੈਨੂੰ ਜਵਾਬ ਦੇਈ ਜਾਨੀ ਹੈ?
ਮੈਂ ਤਾਂ ਮਾਮੀ ਜੀ ਉੱਥੇ ਤਾਂ ਨਹੀਂ ਜਾਂਦੀ, ਜਾਂ ਤਾਂ ਤੁਸੀਂ ਮੇਰੀ ਗੱਲ ਮੰਨ ਕੇ ਭੂਆ ਨੂੰ ਵੀ ਸੰਧਾਰਾ ਦੇ ਕੇ ਆਓ। ਉਹ ਵੀ ਵਿਚਾਰੀ ਬੈਠੀ ਸੰਧਾਰਾ ਡੀਕਦੀ ਐ, ਉਹਨੂੰ ਵੀ ਆਪਦੇ ਪੇਕਿਆਂ ਤੋਂ ਆਸ ਐ।
ਨਾ ਫਿਰ ਉਹਦੇ ਕਿਹੜਾ ਉਰੇ ਪੇਕੇ ਨੇ ਜਿਹੜਾ ਮੈਂ ਉਹਦੇ ਕੋਲ ਸੰਧਾਰਾ ਲੈ ਕੇ ਵਗ ਜਾ?
ਚਾਹੇ ਮਾਮੀ ਜੀ ਉਹਦੇ ਪੇਕੇ ਉਰੇ ਹੈ ਨਹੀਂ, ਪਰ ਉਹਦਾ ਭਤੀਜਾ ਤੇ ਭਤੀਜ ਨੂੰ ਤਾਂ ਇਸੇ ਘਰ 'ਚ ਰਹਿੰਦੇ ਨੇ। ਉਹਨਾਂ ਨੂੰ ਸਾਡੇ ਤੋਂ ਆਸ ਹੈ, ਉਹ ਸਾਨੂੰ ਅੱਜ ਵੀ ਡੀਕਦੀ ਐ।
ਚਾਹੇ ਕੁਛ ਵੀ ਹੈ, ਪਰ ਮੈਂ ਨਹੀਂ ਉਹਨੂੰ ਇਸ ਘਰ ਚੋਂ ਸੰਧਾਰਾ ਭੇਜਣ ਦਿੰਦੀ। ਮੇਰੇ ਤੋਂ ਬਾਹਰ ਹੋ ਕੇ ਚੱਲਣਾ ਤੇ ਚੱਲੀ ਜਾਓ।